ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਟਰਾਲੀ ਵਿਕਾਊ ਆ ਜੀ, ਹਿੱਸਾ ਰੇਲ ਵਾਲਾ, ਠੀਕ ਹੈ ਜੀ। ਬਾਕੀ ਵੱਡੀ ਵੀਡੀਓ ਵੀ ਪਾਈ ਵੀ ਆਪਾਂ, ਸਾਰੀ ਉਹਦੇ ਬਾਰੇ ਜਾਣਕਾਰੀ ਦਿੱਤੀ ਵੀ ਆ, ਸਾਰੇ ਸੰਦ ਤੁਹਾਨੂੰ ਦਿਖਾਉਂਦੇ ਆ। ਮਸ਼ੀਨ ਵੀ ਵਿਕਾਊ ਆ ਜੀ, ਠੀਕ ਹੈ ਜੀ। ਚਾਚਾ ਜੀ ਨੇ ਜਾਣਾ ਕੈਨੇਡਾ ਤੇ ਮਸ਼ੀਨ ਤੇ ਉਹ ਵੱਡੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਇੱਕ ਆ ਬੱਸੀ ਵੀ ਵਿਕਾਊ ਆ ਜੀ, ਟੀਕੇ ਦੇ ਕਾਬਲ, ਪੰਤਾਲੀ ਹਾਰਸ ਪਾਵਰ ਦਾ ਜਨਰੇਟਰ ਆ ਜੀ, ਠੀਕ ਹੈ ਜੀ। ਦੋ ਮੋਟਰਾਂ ਚਲਾਉਂਦਾ, ਠੀਕ ਹੈ, ਕ੍ਰਿਪਟਨ ਦਾ। ਤੇ ਇੱਕ ਆਹ ਜਨਰੇਟਰ ਆ ਜੀ, ਇਹ ਛੇ ਛੇ ਕਿਲੋ ਵਾਟ ਦਾ, ਤੇ ਚੈੱਕ ਕਰ ਸਕਦੇ ਹੋ, ਇਹ ਬਿਨਾ ਪਾਣੀ ਵਾਲਾ ਜੀ। ਬਾਕੀ ਜਾਲੀਆਂ ਵਿਕਾਊ ਆ ਜੀ ਟਰਾਲੀ ਵਾਲੀਆਂ, ਸਾਗਾ ਵਿਕਾਊ ਆ, ਆਹ ਰੂਲ ਜਾਂ ਵਿਕਾਊ ਆ, ਠੀਕ ਹੈ ਜੀ, ਦਸ ਫੁੱਟੀ ਤੇ ਬਾਰਾਂ ਫੁੱਟੀਆਂ। ਤੇ ਬਾਕੀ ਆ ਪੀਂਘਾਂ ਵਿਕਾਊ ਆ ਜੀ, ਆਹ ਕਰਾਹ ਵਿਕਾਊ ਆ ਜੀ, ਦੇਖ ਸਕਦੇ ਹੋ। ਬਾਕੀ ਆਹ ਹਲ ਵਿਕਾਊ ਆ ਜੀ, ਕੀ ਆਹ ਚਾਰ ਵਿਕਾਊ ਆ ਜੀ, ਤਿੰਨ ਸੌ ਨੂੰ ਕੁਇੰਟਲ, ਜਿੰਨਾ ਵੀ ਮਰਜ਼ੀ ਲਿਜਾ ਸਕਦੇ ਹੋ। ਬਹੁਤ ਵੱਡਾ ਟੋਆ ਜੀ, ਜਿਹੜਾ ਖਰਾਬ ਉਹ ਕੱਢ ਦਾਂਗੇ ਜੀ ਬਾਹਰ, ਠੀਕ ਹੈ ਜੀ। ਬਾਕੀ ਪੂਰਾ ਟੌਪ ਦਾ।